ਭਾਰਤ ਬੰਦ ਕਰਨ ਜਾ ਰਹੇ ਹਾਂ, ਉਹਦੇ 'ਚ ਅਸੀਂ ਕੋਈ ਜਿਹੜੀ ਆ ਗੱਡੀ ਉਹ ਚੱਲਣ ਨਹੀਂ ਦੇਵਾਂਗੇ। ਜਿਹੜੇ ਸਕੂਲਾਂ ਦੇ ਵਿਦਿਆਰਥੀ ਆ ਜਾਂ ਜਿਨ੍ਹਾਂ ਦੇ ਪੇਪਰ ਆ ਜਾਂ ਕੋਈ ਬਰਾਤਾਂ ਨੇ ਜਾਂ ਵਿਆਹ ਨੇ, ਜਿਨ੍ਹਾਂ ਨੂੰ ਵੀ ਜ਼ਰੂਰੀ ਕੰਮ ਆ, ਉਹਨਾਂ ਨੂੰ ਪੂਰਨ ਖੁੱਲ੍ਹ ਹੋਊਗੀ। ਬੱਸਾਂ, ਰੇਲ ਗੱਡੀਆਂ ਸਾਰਾ ਕੁਝ ਬੰਦ ਕਰਾਂਗੇ। ਜਿਹੜੀ ਸੜਕੀ ਆਵਾਜਾਈ ਆ ਉਹ ਅਸੀਂ ਬਾਰਾਂ ਤੋਂ ਚਾਰ ਮੇਨ ਬੰਦ ਕਰਾਂਗੇ। ਦੁਕਾਨਾਂ ਜਿਹੜੀਆਂ ਨੇ ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਕਰਾਂਗੇ। ਟੋਲ ਪਲਾਜ਼ੇ ਸਾਰੇ ਫ੍ਰੀ ਕਰਾਂਗੇ। ਅਸੀਂ ਸੋਲਾਂ ਤਰੀਕ ਨੂੰ ਜਿਹੜਾ ਦੇਸ਼ ਬੰਦ ਕਰ ਰਹੇ ਹਾਂ। ਪੰਜ ਜਥੇਬੰਦੀਆਂ ਜਿਹੜੀਆਂ ਡੱਲੇਵਾਲ ਸਾਹਿਬ ਨੇ, ਉਹਨਾਂ ਨੇ ਤੇਰਾਂ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ। ਹੱਕ ਆ ਸਾਡਾ, ਹੱਕ ਆ ਪ੍ਰੋਟੈਸਟ ਕਰਨ ਦਾ, ਮੰਗਣ ਦਾ। ਸਰਕਾਰ ਸਾਡੀਆਂ ਮੰਗਾਂ ਮੰਨ ਲਵੇ, ਅਸੀਂ ਪ੍ਰੋਟੈਸਟ ਕਰਨ ਦੀ ਲੋੜ ਨਹੀਂ। ਕਾਰਪੋਰੇਟ ਘਰਾਣਿਆਂ ਨੇ ਜਿਹੜੀ ਇਹ ਸਰਕਾਰ ਆ ਉਹਦੇ ਹਵਾਲੇ ਸਾਨੂੰ ਕਰਨ ਜਾ ਰਹੀ ਆ ਵੀ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ ਸਰਕਾਰ ਨੇ। ਸਰਕਾਰ ਦਾ ਸਮਾਂ ਪੂਰਾ ਹੋ ਗਿਆ, ਦੋ ਹਜ਼ਾਰ ਚੌਵੀ ਚ ਇਹਨਾਂ ਨੇ ਕਿਹਾ ਸੀ, ਉਹ ਸਾਡੀ ਆਮਦਨ ਦੁੱਗਣੀ ਨਹੀਂ ਹੋਈ। ਜੇ ਸਰਕਾਰ ਨੇ ਕਿਤੇ ਗਲਤੀ ਕੀਤੀ ਕੋਈ ਸਾਡੇ ਤੇ ਧੱਕਾ ਕਰਨ ਦੀ, ਭਾਵੇਂ ਤੇਰਾਂ ਤਰੀਕ ਤੇ ਸਾਡੇ ਕਿਸਾਨਾਂ ਤੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਸਾਰੀਆਂ ਜਥੇਬੰਦੀਆਂ ਵੀ ਉਹਨਾਂ ਦੀ ਪਿੱਠ ਤੇ ਜਾ ਕੇ ਖੜ੍ਹ ਜਾਂਗੇ। ਜਿਹੜਾ ਸਾਡਾ ਐਸਕੇਐਮ ਵੱਲੋਂ ਫੈਸਲਾ ਆਇਆ ਵੀ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਪੂਰਨ ਤੌਰ ਤੇ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ। ਸਾਡੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਸਾਡੀਆਂ ਮੀਟਿੰਗਾਂ ਜਿਹੜੀਆਂ ਆੜ੍ਹਤੀ ਐਸੋਸੀਏਸ਼ਨ ਨਾਲ ਹੋ ਗਈਆਂ, ਟਰੇਡ ਯੂਨੀਅਨਾਂ ਨਾਲ ਹੋ ਗਈਆਂ, ਜਿਹੜੀਆਂ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ, ਪੈਪਸੂ ਰੋਡ ਟਰਾਂਸਪੋਰਟ ਨਾਲ ਹੋ ਗਈਆਂ ਨੇ, ਇਸ ਤਰ੍ਹਾਂ ਪੈਟਰੋਲ ਪੰਪਾਂ ਵਾਲਿਆਂ ਨਾਲ ਹੋ ਗਈਆਂ। ਸਾਰਿਆਂ ਨੇ ਸਾਨੂੰ ਪੂਰਨ ਤੌਰ ਤੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਪੂਰਨ ਸਹਿਯੋਗ ਦਿੱਤਾ। ਪੂਰਨ ਤੌਰ ਤੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਸਾਰਾ ਭਾਰਤ ਜਿਹੜਾ ਬੰਦ ਕਰਾਂਗੇ। ਕਿਉਂ ਬੰਦ ਕਰਾਂਗੇ? ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਜਿਹੜੀ ਇਹ ਸਰਕਾਰ ਆ ਉਹਦੇ ਹਵਾਲੇ ਸਾਨੂੰ ਕਰਨ ਜਾ ਰਹੀ ਆ। ਹਰ ਚੀਜ਼ ਜਿਹੜੀ ਆ ਕਾਰਪੋਰੇਟ ਨੂੰ ਦੇਣ ਜਾ ਰਹੀ ਆ। ਕਾਰਪੋਰੇਟਾਂ ਦਾ ਹੀ ਕਰਜ਼ਾ ਮਾਫ ਕਰਨਾ ਜਾ ਜਾ ਰਹੀ ਆ, ਕਿਸਾਨਾਂ ਦਾ ਕਰਜ਼ਾ ਵੀ ਮਾਫ ਨਹੀਂ ਕਰ ਰਹੀ। ਸਾਨੂੰ ਐਮਐਸਪੀ ਦਾ ਜਿਹੜਾ ਲਾਰਾ ਲਾਇਆ ਸੀ ਵੀ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ ਸਰਕਾਰ ਨੇ, ਸਰਕਾਰ ਦਾ ਸਮਾਂ ਪੂਰਾ ਹੋ ਗਿਆ, ਦੋ ਹਜ਼ਾਰ ਚੌਵੀ ਚ ਇਹਨਾਂ ਨੇ ਕਿਹਾ ਸੀ, ਉਹ ਸਾਡੀ ਆਮਦਨ ਦੁੱਗਣੀ ਨਹੀਂ ਹੋਈ। ਸਾਡੇ ਕਰਜ਼ੇ ਜਿਹੜੇ ਆ ਮਾਫ ਨਹੀਂ ਹੋਏ, ਸਾਡੀ ਫਸਲ ਬੀਮਾ ਯੋਜਨਾ ਜਿਹੜੀ ਉਹ ਨਹੀਂ ਪੂਰੀ ਹੋਈ, ਸਾਨੂੰ ਬੁਢਾਪਾ ਪੈਨਸ਼ਨ ਨਹੀਂ ਮਿਲੀ। ਇਸ ਲਈ ਸਰਕਾਰ ਨੂੰ ਜਗਾਉਣ ਲਈ ਅਸੀਂ ਇਹ ਜਿਹੜਾ ਸੋਲਾਂ ਤਰੀਕ ਦਾ, ਸੋਲਾਂ ਫਰਵਰੀ ਦਾ ਪੂਰਨ ਤੌਰ ਤੇ ਜਿਹੜਾ ਭਾਰਤ ਬੰਦ ਕਰਨ ਜਾ ਰਹੇ ਹਾਂ, ਉਹਦੇ 'ਚ ਅਸੀਂ ਕੋਈ ਜਿਹੜੀ ਆ ਗੱਡੀ ਉਹ ਚੱਲਣ ਨਹੀਂ ਦੇਵਾਂਗੇ। ਪਰ ਜਿਹੜੀਆਂ ਵਿਸ਼ੇਸ਼ ਛੂਟ ਜਿਹੜੇ ਸਕੂਲਾਂ ਦੇ ਵਿਦਿਆਰਥੀ ਆ ਜਾਂ ਜਿਨ੍ਹਾਂ ਦੇ ਪੇਪਰ ਆ ਜਾਂ ਕੋਈ ਬਰਾਤਾਂ ਨੇ ਜਾਂ ਵਿਆਹ ਨੇ, ਜਿਨ੍ਹਾਂ ਨੂੰ ਵੀ ਜ਼ਰੂਰੀ ਕੰਮ ਆ, ਉਹਨਾਂ ਨੂੰ ਪੂਰਨ ਖੁੱਲ੍ਹ ਹੋਊਗੀ। ਅਸੀਂ ਆਪਦੇ ਵਰਕਰਾਂ ਨੂੰ ਵੀ ਬੇਨਤੀ ਕਰਤੀ ਆ ਵੀ ਜਿਹੜਾ ਵੀ ਕਹਿੰਦਾ ਮੈਨੂੰ ਜ਼ਰੂਰੀ ਕੰਮ ਆ ਤਾਂ ਉਹਨਾਂ ਨੂੰ ਜ਼ਰੂਰੀ ਲੰਘਾਇਆ ਜਾਊ। ਜਿਹੜੀ ਮੇਨ ਟ੍ਰੈਫਿਕ ਆ ਉਹ ਅਸੀਂ ਬਾਰਾਂ ਤੋਂ ਚਾਰ ਵਜੇ ਤੱਕ ਬੰਦ ਕਰਾਂਗੇ।
ਰੇਲ ਗੱਡੀਆਂ, ਬੱਸਾਂ,
ਬੱਸਾਂ, ਰੇਲ ਗੱਡੀਆਂ ਸਾਰਾ ਕੁਝ ਬੰਦ ਕਰਾਂਗੇ। ਜਿਹੜੀ ਸੜਕੀ ਆਵਾਜਾਈ ਆ ਉਹ ਅਸੀਂ ਬਾਰਾਂ ਤੋਂ ਚਾਰ ਮੇਨ ਬੰਦ ਕਰਾਂਗੇ। ਦੁਕਾਨਾਂ ਜਿਹੜੀਆਂ ਨੇ ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਕਰਾਂਗੇ।
ਟੋਲ ਪਲਾਜ਼ਾ।
ਟੋਲ ਪਲਾਜ਼ੇ ਸਾਰੇ ਫ੍ਰੀ ਕਰਾਂਗੇ।
ਅੱਛਾ ਜੀ, ਤੇ ਜਿਹੜੀ
ਇਹ ਜਿਹੜਾ ਤੇਰਾਂ, ਇਹ ਤਾਂ ਹੋ ਗਿਆ ਸੋਲਾਂ ਦਾ, ਤੇਰਾਂ ਨੂੰ ਵੀ ਤੁਸੀਂ ਦਿੱਲੀ ਕੂਚ ਕਰ ਰਹੇ ਹੋ ਤੁਹਾਡੀ ਜਥੇਬੰਦੀ, ਕਿ ਉਹ ਅਲੱਗ-ਅਲੱਗ ਉਹਨਾਂ ਦਾ ਅਲੱਗ ਸੱਦਾ ਤੁਹਾਡਾ?
ਨਹੀਂ, ਜਿਹੜੀ ਸਾਡੀ ਐਸਕੇਐਮ ਦੀਆਂ ਜਿਨ੍ਹਾਂ ਨੇ ਅਸੀਂ ਲੜਾਈ ਲੜੀ ਆ ਪਿਛਲੀ ਦੇਸ਼ 'ਚ, ਪੰਜਾਬ 'ਚੋਂ ਬੱਤੀ ਜਥੇਬੰਦੀਆਂ ਸੀ, ਉਹਦੇ 'ਚੋਂ ਸਤਾਈ ਜਥੇਬੰਦੀਆਂ ਅਸੀਂ ਸੋਲਾਂ ਤਰੀਕ ਨੂੰ ਜਿਹੜਾ ਦੇਸ਼ ਬੰਦ ਕਰ ਰਹੀਆਂ। ਉਹ ਪੰਜ ਜਥੇਬੰਦੀਆਂ ਜਿਹੜੀਆਂ ਡੱਲੇਵਾਲ ਸਾਹਿਬ ਨੇ, ਉਹਨਾਂ ਨੇ ਤੇਰਾਂ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ। ਉਹਦੇ 'ਚ ਕੁਛ ਉਹਨਾਂ ਤੋਂ ਚੂਕ ਰਹਿ ਗਈ। ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਇਹ ਸਾਂਝੇ ਤੌਰ ਤੇ ਜਿਹੜਾ ਦਿੱਲੀ ਨੂੰ ਕੂਚ ਦਾ ਪ੍ਰੋਗਰਾਮ ਬਣਾਇਆ ਜਾਵੇ, ਪਰ ਉਹ ਸਾਡੇ 'ਚ ਆਪਸੀ ਤਾਲਮੇਲ ਦੀ ਕਮੀ ਰਹਿਣ ਕਰਕੇ ਉਹਨਾਂ ਨੇ ਇਕੱਲਿਆਂ ਨੇ ਕੂਚ ਕਰਨ ਦਾ ਪ੍ਰੋਗਰਾਮ ਬਣਾ ਲਿਆ। ਸਰਕਾਰ ਨਾਲ ਚਲੋ ਉਹਨਾਂ ਦੀਆਂ ਗੱਲਾਂ ਚੱਲਦੀਆਂ ਨੇ, ਸਾਡੀਆਂ ਮੰਗਾਂ ਇੱਕੋ ਹੀ ਨੇ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹੀ ਉਹਨਾਂ ਦੀਆਂ ਮੰਗਾਂ ਨੇ। ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰ ਉਹਨਾਂ ਦੇ ਪ੍ਰੈਸ਼ਰ ਥੱਲੇ ਇਹ ਮੰਗਾਂ ਸਾਨੂੰ ਵੀ ਦੇ ਦੇ ਦੇਵੇ ਤੇ ਉਹਨਾਂ ਨਾਲ ਭਾਵੇਂ ਮੀਟਿੰਗ ਬਾਰਾਂ ਤਰੀਕ ਦੀ ਵੀ ਕੁਝ ਤੈਅ ਹੋਈ ਆ, ਉਹਨਾਂ ਨੂੰ ਮੀਟਿੰਗ 'ਚ ਮੰਗਾਂ ਦਵੇ। ਤੇ ਜੋ ਸਾਨੂੰ ਪਤਾ ਲੱਗ ਰਿਹਾ ਵੀ ਵੱਡੇ ਵੱਡੇ ਨਾਕੇ ਲਾ ਰਹੀ ਆ ਸਰਕਾਰ, ਇਹ ਬੜੀ ਮਾੜੀ ਗੱਲ ਆ। ਪ੍ਰੋਟੈਸਟ ਕਰਨਾ ਹਰੇਕ ਦਾ ਜਮਹੂਰੀ ਜਿਹੜਾ ਹੱਕ ਆ, ਸਾਡਾ ਹੱਕ ਆ ਪ੍ਰੋਟੈਸਟ ਕਰਨ ਦਾ, ਮੰਗਣ ਦਾ। ਸਰਕਾਰ ਸਾਡੀਆਂ ਮੰਗਾਂ ਮੰਨ ਲਵੇ, ਅਸੀਂ ਪ੍ਰੋਟੈਸਟ ਕਰਨ ਦੀ ਲੋੜ ਨਹੀਂ। ਜੇ ਸਰਕਾਰ ਨੇ ਕਿਤੇ ਗਲਤੀ ਕੀਤੀ ਕੋਈ ਸਾਡੇ ਤੇ ਧੱਕਾ ਕਰਨ ਦੀ, ਭਾਵੇਂ ਤੇਰਾਂ ਤਰੀਕ ਤੇ ਸਾਡੇ ਕਿਸਾਨਾਂ ਦੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਸਾਰੀਆਂ ਜਥੇਬੰਦੀਆਂ ਵੀ ਉਹਨਾਂ ਦੀ ਪਿੱਠ ਤੇ ਜਾ ਕੇ ਖੜ ਜਾਂਗੇ।